ਚਿਹਦੇ ਐਸਆਈ ਭੁਪਿੰਦਰ ਸਿੰਘ ਦਾ ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ ਅੰਤਿਮ ਸੰਸਕਾਰ ਬੀਤੀ 28 ਅਕਤੂਬਰ ਨੂੰ ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇ ਬੇਟ ਦੇ ਜਵਾਨ ਭੁਪਿੰਦਰ ਸਿੰਘ ਜੋ ਕਿ ਅਰੁਣਾਚਲ ਪ੍ਰਦੇਸ਼ ਦੇ ਵਿੱਚ ਆਈਟੀਪੀਪੀ ਫੋਰਸ ਵਿੱਚ ਬਤੌਰ ਐਸਆਈ ਵਜੋਂ ਆਪਣੀ ਡਿਊਟੀ ਬਖੂਬੀ ਨਿਭਾ ਰਿਹਾ ਸੀ ਸਵੇਰ ਦੀ ਪਰੇਡ ਦੌਰਾਨ ਜਦ ਉਹ ਪੀਟੀ ਕਰ ਰਹੇ ਸਨ ਤਾਂ ਉਹਨਾਂ ਨੂੰ ਚੱਕਰ ਆਉਣ ਕਰਕੇ ਬੇਹੋਸ਼ ਹੋ ਕੇ ਧਰਤੀ ਉੱਤੇ ਡਿੱਗ ਜਾਂਦੇ ਹਨ ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਜਿੱਥੇ ਜਾਂਚ ਦੌਰਾਨ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਉਹਨਾਂ ਦੀ ਅੱਜ ਮ੍ਰਿਤਕ ਦੇ ਡੇਰਾ ਬਾਬਾ ਨਾਨਕ ਦੇ ਜੱਦੀ ਪਿੰਡ ਖੋਦੇ ਬੇਟ ਪਹੁੰਚੀ ਜਿੱਥੇ ਕਿ ਪਰਿਵਾਰਕ ਮੈਂਬਰਾਂ ਰਿਸ਼ਤੇਦਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਿੰਡ ਵਿੱਚ ਸੋਕ ਦੀ ਲਹਿਰ ਚੱਲ ਰਹੀ ਹੈ ਇੰਡੀਅਨ ਤਿੱਬਤ ਬਾਰਡਰ ਪੁਲਿਸ ਤੇ ਜਵਾਨਾਂ ਵੱਲੋਂ ਸ਼ਹੀਦ ਏਐਸਏ ਭੁਪਿੰਦਰ ਸਿੰਘ ਨੂੰ ਪੂਰੇ ਮਾਣ ਸਨਮਾਨ ਨਾਲ ਫੁੱਲਾ ਵਾਲੀ ਸ਼ਿੰਗਾਰੀ ਗੱਡੀ ਵਿੱਚ ਲਿਆਂਦਾ ਗਿਆ ਇਸ ਮੌਕੇ ਇੰਡੀਅਨ ਤਿੱਬਤ ਬਾਰਡਰ ਪੁਲਿਸ ਦੇ ਜਵਾਨਾਂ ਤੇ ਐਸਐਚਓ ਡੇਰਾਬਾਬਾ ਨਾਨਕ ਅਸ਼ੋਕ ਕੁਮਾਰ ਵੱਲੋਂ ਸ਼ਹੀਦ ਭੁਪਿੰਦਰ ਸਿੰਘ ਨੂੰ ਫੁੱਲ ਮਲਾਮਾ ਭੇਟ ਕਰਨ ਉਪਰੰਤ ਫੌਜ ਦੀ ਟੁਕੜੀ ਵੱਲੋਂ ਸਲਾਮੀ ਦੇਣ ਉਪਰੰਤ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ ਇਸ ਮੌਕੇ ਸ਼ਹੀਦ ਭੁਪਿੰਦਰ ਸਿੰਘ ਦੀ ਚਿਤਾ ਨੂੰ ਮੁੱਖ ਅਗਨੀ ਉਹਨਾਂ ਦੇ ਵਿਦੇਸ਼ ਤੋਂ ਆਏ ਪੁੱਤਰ ਵੱਲੋਂ ਦਿੱਤੀ ਗਈ। ਇਸ ਮੌਕੇ ਸ਼ਹੀਦ ਭੁਪਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਪਿੰਡ ਵਾਸੀ ਅਤੇ ਇਲਾਕਾ ਨਿਵਾਸੀਆਂ ਵੱਡੀ ਗਿਣਤੀ ਦੇ ਵਿੱਚ ਮੌਜੂਦ ਰਹੇ ਅਤੇ ਨਾਮ ਅੱਖਾਂ ਦੇ ਨਾਲ ਅੰਤਿਮ ਵਿਦਾਇਗੀ ਦਿੱਤੀ ਗਈ। ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ। ਬਲਵਿੰਦਰ ਸਿੰਘ ਨੇ ਜੀ ਉਹਦੇ ਪੇਟ ਦੇ ਹਨ ਵਾਲੇ ਆਰਟੀਪੀਪੀ ਵਿੱਚ ਐਸਆਈ ਜੀ ਤੇ ਭਰਤੀ ਸੀਗਾ ਇਹਦੀ ਕੋਈ ਫਿਜ਼ੀਕਲ ਉੱਤੇ ਪ੍ਰਭਾਵ ਕਰਕੇ ਇਹਦੇ ਡੈਥ ਹੋ ਗਿਆ ਕਿਉਂਕਿ ਉਹ ਆਪਣਾ ਆਈਟੀਬੀਪੀ ਦੇ ਜਵਾਨ ਲੈ ਕੇ ਆਏ ਇੱਥੇ ਸਰਕਾਰੀ ਸਿਮਾਨਾ ਨਾਮ ਦਾ ਸਿਸਕਾਰ ਕਰਦਾ ਮੇਰਾ ਨਾਮ ਐਸਆਈ ਜੀ ਡੀ ਬਲਵਿੰਦਰ ਸਿੰਘ ਹਾਂਜੀ ਅਸੀਂ ਮਤਲਬ ਇਹ ਮੇਰੇ ਨਾਲ ਐਸਆਈ ਜੀ ਡੀ ਭੁਪਿੰਦਰ ਸਿੰਘ ਮੇਰੇ ਨਾਲ ਮੇਰੀ ਕੰਪਨੀ ਦੀ ਡਿਊਟੀ ਕਰ ਰਿਹਾ ਸੀਗਾ ਕਿਹੜੀ ਜਗ੍ਹਾ ਸਰ ਇਹ ਜਗਾ ਸਾਡੀ ਆਈਟੀਵੀਪੀ ਬਾਸਟ ਬਟਲੀਅਨ ਐਜੂ ਕੈਂਪ ਪਰ ਅਸੀਂ ਰਹਿ ਰਿਹਾ ਸੀ ਰਹਿ ਰਹੇ ਸੀਗੇ ਲੋਹੇਰਪੁਰ 9th ਬਟਲੀਅਨ ਦੇ ਕੈਂਪ ਵਿੱਚ ਤੇ ਸਵੇਰ ਦੇ ਟਾਈਮ ਮਾਰਨਿੰਗ ਟਾਈਮ ਜਿੱਦਾਂ ਆਰਮਸ ਸਕੂਲ ਔਜ ਦੇ ਵਿੱਚ ਫੋਰਸ ਦੇ ਵਿੱਚ ਪੀਟੀ ਦਾ ਰਹਿੰਦਾ ਤੇ 6 ਵਜੇ ਤੋਂ ਪੀਟੀ ਸ਼ੁਰੂ ਸੀਗੀ ਤੇ 7 ਵਜੇ ਦੇ ਕਰੀਬ ਇਹਨਾਂ ਨੇ ਟਾਈਮ ਵੇਖਿਆ ਘੜੀ ਤੇ ਮੇਰੇ ਨਾਲ ਘੁੰਮਦੇ ਸੀਗੇ ਤੇ ਕਹਿੰਦੇ ਵੀ ਸਰ 7 ਵਜੇ ਗਿਆ ਪੀਟੀ ਆਫ ਹੋ ਗਈ ਤਾਂ ਆਪਾਂ ਕਮਰੇ ਚੱਲੀਏ ਤੇ ਜਿਵੇਂ ਪਿੱਛੇ ਮੁੜਿਆ ਤੇ ਇਹਨਾਂ ਨੇ ਕਿਹਾ ਜੀ ਮੈਨੂੰ ਚੱਕ ਸਰ ਚੱਕਰ ਇੰਨਾ ਹੀ ਕਹਿਣਾ ਤੇ ਥੱਲੇ ਡਿੱਗ ਪਿਆ ਅਸੀਂ ਸਿੱਧੇ ਕੀਤਾ ਹਸਪੀਟਲ ਲੈ ਗਏ ਆ ਉੱਥੋਂ ਫਿਰ ਵੱਡੇ ਹਸਪਤਲ ਲੈ ਗਏ ਆ ਤੇ ਫਿਰ ਬੋਲੇ ਨੇ ਸਰ ਡਾਕਟਰਾਂ ਵੱਲੋਂ ਕੀ ਕਾਰਨ ਦੱਸਿਆ ਗਿਆ ਰਹਿਮਾਉ ਡਾਕਟਰ ਵੱਲੋਂ ਤਾਂ ਅਜੇ ਤੱਕ ਹਾਰਟ ਐਟੈਕ ਦਾ ਹੀ ਕਾਰਨ ਦੱਸਿਆ ਗਿਆ ਹਾਂਜੀ ਬਾਕੀ ਜੋ ਪੀਐਮ ਰਿਪੋਰਟ ਆਏਗੀ ਉਹ 1 ਮਹੀਨਾ ਬਾਅਦ ਆਉਂਦੀ ਹੈ ਉਹ ਘਰ ਹੀ ਆਏਗੀ ਸਿੱਧੀ ਉਹ ਕਿਸ ਨੂੰ ਦਿੱਤੇ ਆ ਕਿਵੇਂ ਦੀ ਡਿਊਟੀ ਨੂੰ ਭਾਈ ਇਹਨਾਂ ਨੇ ਡਿਊਟੀ ਇਹਨਾਂ ਦੀ ਬਹੁਤ ਹੀ ਵਧੀਆ ਹਲੇ ਦਰਜੇ ਦੀ ਡਿਸਪਲਿਨ ਉਹਨਾਂ ਦਾ ਬਹੁਤ ਹੀ ਵਧੀਆ ਬਹੁਤ ਹੀ ਹਲੇ ਦਰਜੇ ਦੀ ਸਿਫਤਨ ਔਰ ਇਹਨਾਂ ਦਾ ਸਰੀਰ ਵੀ ਸਰੀਰਕ ਪੱਖੋਂ ਵੀ ਬੜੇ ਤਗੜੇ ਔਰ ਕੰਮ ਦੀ ਕੋਈ ਪਰਵਾਹ ਨਹੀਂ ਰਾਤ ਡਿਊਟੀ ਵੰਡ ਦੋ ਦਿਨੇ ਵੰਡ ਦੋ ਬਹੁਤ ਹੀ ਇਮਾਨਦਾਰ ਦੱਸਿਆ ਜੇ ਇਹਨਾਂ ਦੀ ਜਿਹੜੀ ਹੈ ਰਿਟਾਇਰਮੈਂਟ ਵੀ ਲੱਗੀ ਇਹਨਾਂ ਨੇ ਵੀਆਰਐਸ ਲਈਆ ਥਰ ਰਿਟਾਇਰਮੈਂਟ ਤੇ ਇਹਨਾਂ ਦੀ 30 ਨਵੰਬਰ 2025 ਨੂੰ ਰਿਟਾਇਰਮੈਂਟ ਨਾਲ ਰਾਤ ਨੂੰ 12 ਵਜੇ ਆਊਟ ਹੋਣਾ ਸੀਗਾ ਨੌਫਰੀ ਤੋਂ ਘਟਣਾ ਸੀ ਤੇ ਪਹਿਲਾਂ ਹੀ ਖਾਸਾ ਜਨਾਬ ਜਿਹਨਾਂ ਨੇ ਲੰਬਾ ਸਮਾਂ ਡਿਊਟੀ ਨਿਭਾਈ ਹੈ ਇਹਨਾਂ ਦੀ ਕਿਵੇਂ ਦਾ ਸੁਭਾਅ ਸੀ ਤੁਸੀਂ ਜਿਹਨਰੇ ਨਾਲ ਇਹਨਾਂ ਦਾ ਸੁਭਾਅ ਬਹੁਤ ਹੀ ਅੱਛਾ ਸੀਗਾ ਮੇਰੇ ਨਾਲ ਪਹਿਲਾਂ 4 ਸਾਲ ਇਹਨਾਂ ਨੇ ਜਲੰਧਰ ਵੀ ਡਿਊਟੀ ਨਿਭਾਈ ਹੈ ਤੇ ਹੁਣ 2025 ਚ 1 ਸਤੰਬਰ ਤੋਂ ਫਿਰ ਮੇਰੇ ਨਾਲ ਮੇਰੀ ਕੰਪਨੀ ਚ ਡਿਊਟੀ ਨਿਭਾ ਰਹੇ ਸੀ ਸੁਭਾਅ ਬਹੁਤ ਅ ਜੋ ਸਰਕਾਰ ਵੱਲੋਂ ਕੀ ਸਹਾਇਤਾ ਰਾਸ਼ੀ ਜੋ ਪਰਿਵਾਰ ਨੂੰ ਤੁਹਾਡੇ ਵੱਲ ਸਭ ਜਾਰੀ ਸਰਕਾਰ ਵੱਲੋਂ ਹਰ ਸਹੂਲਤ ਇਹਨਾਂ ਨੂੰ ਦਿੱਤੀ ਜਾਏਗੀ ਜੋ ਮਤਲਬ ਨਿਯਮਾਂ ਦੇ ਅਨੁਸਾਰ ਲਾਗੂ ਹੈ ਹਾਂਜੀ ਗੁਰਪ੍ਰੀਤ ਸਿੰਘ ਜੀ ਤੁਹਾਡੀ ਕਲਮ ਮੇਰਾ ਵੀਰ ਜੀ ਵਾਹ ਡਾਪੇ ਉਹ ਅਜਿਹਾ ਭਰਾ ਹੀ ਹੈ ਠੀਕ ਹੈ ਜੀ ਸਾਰੀ ਉਹ ਮਿਹਨਤੀ ਕਰਦਾ ਰਿਹਾ ਜੀ 33 33 ਸਾਲ ਨੌਕਰੀ ਕਰਦੇ ਨੇ ਉਹ ਮੈਂ ਤਾਂ ਨਿਕਾ ਜਾਂ ਮੈਨੂੰ ਪਤਾ ਅੰਗੂ ਪਾਲਿਆ ਮੇਰੇ ਭਰਾ ਨੇ ਅਗਲੇ ਮਹੀਨੇ ਦਸੰਬਰ ਚ ਪੈਨਸ਼ਨ ਆਉਣ ਵਾਲਾ ਹੈ ਮੈਂ ਤਾਂ ਵੀ ਰਹਿਦਾ ਹੀ ਨਹੀਂ ਇੱਥੇ ਮੈਂ ਤਾਂ ਬਾਹਰ ਰਹਿਣਾ ਕੈਨੇਡਾ ਤੇ ਸਾਰੀ ਜ਼ਿੰਮੇਵਾਰੀ ਮੇਰੇ ਭੈਣਾ ਭਰਾਵਾਂ ਦੀ ਸਾਰਾ ਕੁਝ ਸੰਭੀ ਰਿਹਾ ਉਹ ਤਾਂ ਵਾਂਗੂ ਮੈਨੂੰ ਪਾਲਦਾ ਪਾਲ ਲਿਆ ਉਹ ਵੀ ਸਾਡਾ ਬਿਮਾਰ ਰਹਿੰਦਾ ਤੇ ਉਹਦੀ ਵੀ ਪਿਛਲੇ ਸਾਲ ਮਾਂ ਚਲ ਗਈ ਤੇਰਾ ਵੀ ਰੱਬ ਦਾ ਰੂਪ ਹੀ ਮੈਂ ਕੀ ਕਰ ਸਕਦਾ ਜੀ ਮੇਰੇ ਕੋਲ ਕੋਈ ਸ਼ਬਦ ਨਹੀਂ ਕਿਵੇਂ ਦੱਸਦਾ ਇੱਥੇ ਮੈਨੂੰ ਸਾਰੀ ਉਮਰ ਸਿੱਖਿਆ ਦਿੰਦਾ ਰਿਹਾ ਜੀ ਮੇਰਾ ਸਰੀਰ ਭਾਰਾ ਮੈਨੂੰ ਇਹਨੇ ਕਹਿਣਾ ਮਾ ਆਪਣੇ ਸਰੀਰ ਦਾ ਧਿਆਨ ਦਿਆ ਕਰ ਸੈਰ ਕਰਿਆ ਕਰ ਖਾਇਆ ਵੀ ਮਾੜਾ ਨਾ ਖਾਇਆ ਵੀ ਕਰ ਉਹ ਤਾਂ ਸਵੇਰੇ ਵੀ ਘੰਟਾ ਸੈਰ ਕਰਨੀ ਸ਼ਾਮੀ ਵੀ ਸੈਰ ਕਰਨੀ ਤੁਮਾਰੀ ਦਾ ਚੇਤਾ ਹੀ ਨਹੀਂ ਪੀੜੀ ਕਰਕੇ ਆਇਆ ਜੀ ਸਾਨੂੰ ਤੇ ਹੋਈ ਦੱਸਿਆ ਪਹੁੰਚ ਲੋ ਜੇ ਪਤਾ ਲੱਗਾ ਤੇ ਆਣ ਕੇ ਚੱਕਰ ਆਇਆ ਡਿੱਗ ਪਿਆ ਨਵਾਰੀ ਅਟੈਕ ਹੋ ਗਿਆ ਆਖਰੀ ਵਾਰ ਦੋ ਬੱਚੇ ਜੀ ਬੱਚੇ ਕਦੇ ਇੱਕ ਬੱਚੀ ਹੈ ਜੋ ਵਿਆਹ ਵਾਲੀ ਹੈ ਉਹਦਾ ਵੀ ਨਹੀਂ ਚਾਹ ਤੰਡਾ ਜਿਹੜੇ 1.5 2 ਸਾਲ ਹੋਏ ਵਿਆਹ ਹੋਏ ਨੂੰ ਮੇਰੇ ਕੋਲ ਬਾਹਰ ਹੀ ਕਰੇਦਾ ਆਖਰੀ ਆਖਰੀ ਕਰ ਗੱਲ ਕਦੋਂ ਹੋਈ ਭਾਈ ਤਦ ਹੀ ਇਹਨਾਂ ਦੇ ਭੱਜਣਾ ਇੱਕ ਹਫਤਾ ਹੋ ਗਿਆ ਜੀ ਮੈਨੂੰ ਗੱਲ ਹੋਈ ਉਹਦੇ ਡੈਡੀ ਸਾਡਾ ਪਿਛਲੇ ਮਹੀਨੇ ਗਿਆ ਉੱਥੇ ਤੇ ਉੱਥੇ ਠੰਡੇ ਬੜੀ ਗੱਲ ਕਰ ਕੋਈ ਸਹਿਰ ਸੂਰ ਨਹੀਂ ਹੁੰਦੀ ਤੇ ਡੈਡੀ ਨਾਲ ਇਹਦੀ ਗੱਲ ਹੋਈ ਤੇ ਮੈਨੂੰ ਕਹਿੰਦਾ ਵੀ ਡੈਡੀ ਦਾ ਇੱਥੇ ਜੀ ਨਹੀਂ ਲੱਗਦਾ ਮੈਂ 1 ਦਸੰਬਰ ਨੂੰ ਪੈਨਸ਼ਨ ਆ ਜਾਣਾ ਤੇ ਡੈਡੀ ਨੂੰ ਇੱਥੇ ਭੇਜ ਦੇ ਫਿਰ ਉਹਨਾਂ ਦੇ بیٹے ਦੀ 5 ਤਰੀਕ ਦੀ ਜਨਵਰੀ ਦੀ ਵਾਪਸ ਇੱਥੇ ਆਉਣਾ ਸੀ 2-3 ਮਹੀਨੇ ਛੁੱਟੀ ਕੱਢਣ ਵੀ ਡੈਡੀ ਨੇ ਪੈਨਸ਼ਨ ਆਉਣਾ 2 ਮਹੀਨੇ ਤੇ ਨਾਲ ਰਵਾਂਗੇ ਨਾਲ ਸਾਡੇ ਡੈਡੀ ਨੇ ਮਤਲਬ ਮੇਰੇ ਭਰਾ ਦੇ ਪਿਓ ਨੇ ਵੀ ਆਉਣਾ ਸੀ ਉਹਦੀ ਪੈਨਸ਼ਨ ਆਉਣੀ ਕੋਈ ਜੀ ਪਤਾ ਨਹੀਂ ਉਹਦੇ ਆ ਗਏ ਆਪ ਵੀ ਤਰ ਆਇਆ ਹੀ